ਸਟਾਪ। ਸਮਾਜ ਦਾ ਇੱਕ ਕੌੜਾ ਅਤੇ ਅਸਹਿਣਯੋਗ ਸੱਚ ਬਾਲ ਵਿਆਹ ਹੈ ਡੰਡੀ। ਖੁਦ ਨੂੰ ਮਾਡਰਨ ਕਹਾਉਂਦੇ ਅਜੋਕੇ ਸਮਾਜ ਦੇ ਲੋਕਾਂ ਲਈ ਇਹ ਗੱਲ ਹਜ਼ਮ ਕਰਨੀ ਸੌਖੀ ਨਹੀਂ ਹੈ ਕਿ ਹਾਲੇ ਵੀ ਬਾਲ ਵਿਆਹ ਹੋ ਸਕਦੇ ਨੇ ਪ੍ਰਸ਼ਨ ਚਿੰਨ੍ਹ। ਅਸੀਂ ਸੋਚਦੇ ਹਾਂ ਇਹ ਪੁਰਾਣੀਆਂ ਸਦੀਆਂ ਦੀਆਂ ਗੱਲਾਂ ਨੇ ਅਤੇ ਹੁਣ ਇਹੋ ਜਿਹਾ ਕੁਝ ਨਹੀਂ ਹੋ ਸਕਦਾ, ਪਰ ਅਸਲੀਅਤ ਇਹ ਹੈ ਕਿ ਹਾਲੇ ਵੀ ਸਾਡੇ ਸਮਾਜ ਦੇ ਉਹ ਲੋਕ ਜੋ ਹਨੇਰੇ ਵਿੱਚ ਜੀਅ ਰਹੇ ਹਨ, ਜਿਵੇਂ ਸੂਰਜ ਦੀ ਕਿਰਨ ਉਨ੍ਹਾਂ ਤੱਕ ਨਾ ਪਹੁੰਚੀ ਹੋਵੇ, ਉਹ ਬਾਲ ਵਿਆਹ ਨੂੰ ਤਰਜੀਹ ਦੇ ਰਹੇ ਹਨ ਡੰਡੀ। ਜਦ ਕਿਸੇ ਲੜਕੀ ਨੂੰ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਵਿਆਹ ਦੇ ਬੰਧਨ ਵਿੱਚ ਬੰਨ੍ਹਿਆ ਜਾਵੇ ਤਾਂ ਉਸਨੂੰ ਬਾਲ ਵਿਆਹ ਆਖਦੇ ਹਨ ਡੰਡੀ। ਹਾਲਾਂਕਿ ਇਸ ਪ੍ਰਥਾ ਵਿੱਚ ਪਹਿਲਾਂ ਤੋਂ ਅਜਿਹਾ ਅਮਲ ਘੱਟ ਹੋਇਆ ਹੈ, ਲੋਕ ਜਾਗਰੂਕ ਹੋਏ ਹਨ, ਪਰ ਅਜੇ ਵੀ ਦੇਸ਼ ਵਿੱਚ ਹਰ ਪੰਜ ਵਿੱਚੋਂ ਇੱਕ ਲੜਕੀ ਦਾ ਬਾਲ ਵਿਆਹ ਹੁੰਦਾ ਹੈ ਡੰਡੀ। ਬਾਲ ਅਧਿਕਾਰਾਂ ਦੀ ਰਾਖੀ ਲਈ ਬਣੇ ਕੌਮੀ ਕਮਿਸ਼ਨ ਦੀ ਰਿਪੋਰਟ ਅਨੁਸਾਰ ਅਠਾਈ ਸੂਬਿਆਂ ਅਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਗਿਆਰਾਂ ਪੁਆਇੰਟ ਪੰਜ ਲੱਖ ਬੱਚੇ ਬਾਲ ਵਿਆਹ ਕਰਕੇ ਨਾਜ਼ੁਕ ਸਥਿਤੀ ਦੇ ਸ਼ਿਕਾਰ ਹਨ ਡੰਡੀ। ਮਤਲਬ ਇਹ ਬੱਚੇ ਸਕੂਲ ਨਹੀਂ ਪੜ੍ਹੇ। ਸੰਯੁਕਤ ਰਾਸ਼ਟਰ ਸੰਘ ਦਾ ਪੂਰੀ ਦੁਨੀਆ ਵਿੱਚ ਵੀਹ ਸੌ ਤੀਹ ਤੱਕ ਬਾਲ ਵਿਆਹ ਸਟਾਰਟ ਨੂੰ ਖਤਮ ਕਰਨ ਦਾ ਟੀਚਾ ਹੈ ਡੰਡੀ। ਬਾਲ ਵਿਆਹ ਲੜਕੇ-ਲੜਕੀ ਵਿਚਕਾਰ ਕੀਤੇ ਜਾਂਦੇ ਭੇਦ-ਭਾਵ ਦਾ ਨਤੀਜਾ ਹੈ ਡੰਡੀ। ਗਰੀਬੀ, ਦਾਜ, ਧਾਰਮਿਕ ਅਤੇ ਸਮਾਜਿਕ ਦਬਾਅ ਅਤੇ ਅਨਪੜ੍ਹਤਾ ਆਦਿ ਇਹ ਸੋਚ ਕੇ ਲੜਕੀਆਂ ਕੰਮ ਨਹੀਂ ਕਰ ਸਕਦੀਆਂ। ਇਹ ਗੱਲਾਂ ਮਾਪਿਆਂ ਨੂੰ ਬਾਲ ਵਿਆਹ ਵੱਲ ਪ੍ਰੇਰਿਤ ਕਰਦੀਆਂ ਹਨ ਡੰਡੀ। ਬਾਲ ਵਿਆਹ ਨਾਲ ਬੱਚਿਆਂ ਦਾ ਬਚਪਨ ਉਹਨਾਂ ਤੋਂ ਖੁੱਸ ਜਾਂਦਾ ਹੈ। ਉਹਨਾਂ ਦੀ ਪੜ੍ਹਾਈ ਛੁੱਟਣ ਨਾਲ ਉਹਨਾਂ ਦੀ ਜ਼ਿੰਦਗੀ ਖੜ੍ਹ ਜਾਂਦੀ ਹੈ। ਉਹਨਾਂ ਦੇ ਆਰਥਿਕ ਅਤੇ ਸਿਹਤ ਪੱਖੋਂ ਹਾਲਾਤ ਬਹੁਤ ਮਾੜੇ ਹੋ ਜਾਂਦੇ ਹਨ ਡੰਡੀ। ਕਈ ਬੱਚੀਆਂ ਇਸ ਘੱਟ ਉਮਰ ਵਿੱਚ ਮਾਂ ਬਣ ਜਾਂਦੀਆਂ ਹਨ। ਇਸ ਸਾਰੀ ਪ੍ਰਕਿਰਿਆ ਵਿੱਚ ਲੜਕੀਆਂ ਆਪਣੇ ਪਰਿਵਾਰ, ਸਹੇਲੀਆਂ ਦੇ ਸਾਥ ਤੋਂ ਦੂਰ ਹੋ ਜਾਂਦੀਆਂ ਨੇ, ਜਿਸ ਦਾ ਡੂੰਘਾ ਅਸਰ ਉਹਨਾਂ ਦੀ ਮਾਨਸਿਕ ਸਿਹਤ ਉੱਤੇ ਪੈਂਦਾ ਹੈ ਡੰਡੀ। ਅਸੀਂ ਸਾਰੇ ਸਮਾਜ ਦੀਆਂ ਇਹਨਾਂ ਕੌੜੀਆਂ ਸੱਚਾਈਆਂ ਤੋਂ ਉਦੋਂ ਤੱਕ ਕੋਹਾਂ ਦੂਰ ਹੁੰਦੇ ਹਾਂ, ਜਦ ਤੱਕ ਸਾਨੂੰ ਸਮਾਜ ਨੂੰ ਨੇੜਿਓਂ ਵੇਖਣ ਦਾ ਮੌਕਾ ਨਹੀਂ ਮਿਲਦਾ ਡੰਡੀ। ਇਹ ਲੇਖ ਲਿਖਣ ਤੋਂ ਕੁਝ ਦਿਨ ਪਹਿਲਾਂ ਤੱਕ ਮੈਂ ਵੀ ਇਹੀ ਸੋਚਦੀ ਸੀ ਕਿ ਪੰਜਾਬ ਵਰਗੇ ਸੂਬੇ ਵਿੱਚ ਜਿੱਥੇ ਲੋਕ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ, ਉੱਥੇ ਬਾਲ ਵਿਆਹ ਵਰਗੀ ਸੋਚ ਆਮ ਬੰਦੇ ਦੀ ਨਹੀਂ ਹੋ ਸਕਦੀ। ਪਰ ਪਿਛਲੇ ਦਿਨੀਂ ਸਾਹਮਣੇ ਆਇਆ ਇੱਕ ਹਵਾਲਾ ਇੱਥੇ ਦੇਣਾ ਜ਼ਰੂਰੀ ਹੈ ਕਿ ਜੋ ਕਾਗਜ਼ਾਂ ਵਿੱਚ ਨਹੀਂ, ਸਗੋਂ ਹਕੀਕਤ ਹੈ ਡੰਡੀ।